ਕੱਲ ਇੱਕ ਕਰਿਆਨੇ ਦੀ ਦੁਕਾਨ ਨੂੰ ਵਿੱਚ ਇੱਕ ਯੂਗ ਨੂੰ ਗ੍ਰਿਫਤਾਰ ਕੀਤਾ ਗਿਆ ਜਿਹਦੇ ਵਿੱਚੋਂ ਜਿਹਦੀ ਦੁਕਾਨ ਦੇ ਵਿੱਚ ਅਸੀਂ 110 ਗੱਟੂ ਫੜੇ ਹੈ ਜੀ ਜੇ ਸੰਬੰਧੀ ਅਸੀਂ ਮਕਦਮਾ ਨੰਬਰ 98 ਮਿਤੀ 19 12 23 ਅੰਡਰ ਸੈਕਸ਼ਨ 188 ਆਈਪੀਸੀ ਥਾਣਾ ਮੁਕਮ ਪੂਰੇ ਵਿੱਚ ਦਰਜ ਕੀਤਾ ਗਿਆ ਹੈ। ਵੈਰੀਫਿਕੇਸ਼ਨ ਚੱਲ ਰਹੀ ਹੈ। ਇਹ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਕਿੱਥੋਂ ਲੈ ਕੇ ਆਇਆ ਤੇ ਅੱਗੇ ਕਿੰਨੀ ਕਿੰਨੇ ਸਪਲਾਈ ਹੁੰਗਾਰੇ ਕਰਨੀ ਸੀ। ਇਸ ਬਾਰੇ ਅਸੀਂ ਪੁੱਛਗਿੱਛ ਕਰ ਰਹੇ ਹਾਂ। ਠੀਕ ਹੈ। ਤਾਂ ਸਰ ਕਿੰਨਾ ਸਮਾਂ ਹੋ ਚੁੱਕਾ ਜੀ ਇਹਨਾਂ ਨੂੰ ਗੱਟੂ ਜਿਹੜੇ ਲਿਆ ਕੇ ਆਪਣੀ ਕਰਿਆਨੇ ਦੀ ਦੁਕਾਨ ਤੇ ਵੇਚਦਾ ਪਿਆ ਸੀ ਜਾਂ ਫਿਰ ਰੱਖੇ ਨੇ ਇਹਦੇ ਵਿੱਚ ਕਿਸੇ ਸੀਜ਼ਨ ਦੇ ਵਿੱਚ ਇਹਨੇ ਕੰਮ ਸਟਾਰਟ ਕੀਤਾ ਸੀ ਤੇ ਜਿਹਦੇ ਵਿੱਚ ਤਾਜਾ ਹੀ ਲੈ ਗਿਆ ਸੀ ਜਿਹਨੂੰ ਅਸੀਂ ਰੰਗੇ ਇਥੇ ਕਾਬੂ ਕਰ ਲਿਆ। ਉਹਨੇ ਗੱਟੂ ਫੜੇ ਗਏ। ਹਾਂਜੀ ਸਾਡੇ ਮਾਣਯੋਗ ਸ੍ਰੀ ਗੁਰਪ੍ਰੀਤ ਸਿੰਘ ਪੁਲਿਸ ਮਾਣਯੋਗ ਸੀਪੀ ਸਾਹਿਬ ਸ੍ਰੀ ਅਮਨਿੰਦਰ ਰਾਣਾ ਜੀ ਏਡੀਐਸਪੀ ਸਾਹਿਬ ਸ੍ਰੀ ਗੁਰਵਿੰਦਰबीर ਸਿੰਘ ਐਸਪੀ ਸਾਹਿਬ ਜੀ ਵੱਲੋਂ ਸਖਤ ਹਦਾਇਤ ਅਨੁਸਾਰ ਅਸੀਂ ਕੱਲ ਇੱਕ ਕਰਿਆਨੇ ਦੀ ਦੁਕਾਨ ਨੂੰ ਵਿੱਚ ਇੱਕ ਯੂਗ ਨੂੰ ਗ੍ਰਿਫਤਾਰ ਕੀਤਾ ਗਿਆ ਜਿਹਦੇ ਵਿੱਚੋਂ ਜਿਹਦੀ ਦੁਕਾਨ ਦੇ ਵਿੱਚ ਅਸੀਂ 110 ਗੱਟੂ ਫੜੇ ਹੈ ਜੀ ਜੇ ਸੰਬੰਧੀ ਅਸੀਂ ਮਕਮਲ ਨੰਬਰ 98 ਮਿਤੀ 19 12 23 ਅੰਡਰ ਸੈਕਸ਼ਨ 188 ਆਈਪੀਸੀ ਥਾਣਾ ਮੋਕਮਪੁਰੇ ਵਿੱਚ ਦਰਜ ਕੀਤਾ ਗਿਆ ਹੈ ਤਾਂ ਸਰ ਪਤਾ ਲੱਗਾ ਕਿ ਇਹ ਗੱਟੂ ਕਿੱਥੋਂ ਲੈ ਕੇ ਕਿੱਥੋਂ ਆਇਆ ਜੀ ਇਸ ਬਾਰੇ ਹਜੇ ਵੈਰੀਫਿਕੇਸ਼ਨ ਚੱਲ ਰਹੀ ਹੈ ਇਹਦੇ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਕਿੱਥੋਂ ਲੈ ਕੇ ਆਇਆ ਤੇ ਅੱਗੇ ਕਿੰਨੀ ਕਿੰਨੇ ਸਪਲਾਈ ਹੁੰਗਿਆ ਦਾ ਕਰਨੀ ਸੀ ਇਸ ਬਾਰੇ ਅਸੀਂ ਪੁੱਛਗਿੱਛ ਕਰਦੇ ਹਾਂ ਤਾਂ ਸਰ ਪਿੱਛੋਂ ਕਿੰਨੇ ਦਾ ਗੱਟੂ ਲੈ ਕੇ ਆਉਂਦੇ ਨੇ ਤਾਂ ਅੱਗੇ ਕਿੰਨੇ ਦਾ ਇਹਨਾਂ ਦੇ ਵੱਲੋਂ ਵੇਚਿਆ ਜਾਂਦਾ ਪਿੱਛੇ ਇਹ ਕਿੱਤੇ ਦੇ ਹਿਸਾਬ ਮੈਂ ਲੈ ਕੇ ਹੁੰਦੇ ਆ ਤੇ ਉਹ ਕਾਫੀ ਇਹਨਾਂ ਨੂੰ ਸਸਤਾ ਪੈਂਦਾ ਕਿਉਂਕਿ ਇੱਥੇ ਕਾਫੀ ਜ਼ਿਆਦਾ ਮਹਿੰਗਾ ਇਹ ਵੇਚਦੇ ਇਸ ਵਿੱਚ ਕਾਫੀ ਮੁਨਾਫਾ ਹੋਣ ਕਰਕੇ ਹੀ ਇਹ ਫਿਰ ਇਸ ਤਰ੍ਹਾਂ ਦਾ ਕਾਰੋਬਾਰ ਕਰਦੇ ਆ ਸਰ ਲੋਹੜੀ ਕਰੀਬ ਹੈ ਔਰ ਧੜਾ ਧੜ ਜਿਹੜੇ ਨਹੀਂ ਗੱਟੂ ਵਿਖਰੇ ਨੇ ਕੀ ਲੱਗਦਾ ਕਿ ਜਿਹੜੇ ਖਰੀਦ ਰਹੇ ਨੇ ਕਿ ਉਹਨਾਂ ਤਾਂ ਵੀ ਕਾਰਵਾਈ ਹੋਏਗੀ ਉਹਨਾਂ ਤੇ ਵੀ ਫੜ ਹੋਏਗੀ ਜਿਸ ਤਰ੍ਹਾਂ ਘਰਾਂ ਦੇ ਵਿੱਚ ਲੈ ਕੇ ਜਾਂਦੇ ਦੋ ਦੋ ਤਿੰਨ ਦਿਨ ਗੱਟੂ ਹਾਂਜੀ ਉਹਨਾਂ ਤੇ ਵੀ ਅਸੀਂ ਸਾਡੇ ਕੋਲ ਇਹੋ ਹੀ ਹੁੰਦੀ ਹੈ ਵੀ ਚਲੋ ਕੇਨਸ ਨੂੰ ਦੱਸਿਆ ਜਾਵੇ ਵੀ ਤੁਸੀਂ ਆਪਣੇ ਬੱਚਿਆਂ ਨੂੰ ਇਹ ਸਬੰਧੀ ਰੋਕੋ ਜੇ ਉਹ ਨਹੀਂ ਕਰਦੇ ਤਾਂ ਫਿਰ ਡੈਫੀਨੇਟਲੀ ਉਹਨਾਂ ਤੇ ਅਸੀਂ ਕਾਰਵਾਈ ਕਰਾਂਗੇ ਸਰ ਕਿੰਨਾ ਸਮਾਂ ਹੋ ਚੁੱਕਾ ਜੀ ਇਹਨਾਂ ਨੂੰ ਗੱਟੂ ਜਿਹੜੇ ਲਿਆ ਕੇ ਆਪਣੀ ਕਰਿਆਨੇ ਦੀ ਦੁਕਾਨ ਤੇ ਵੇਚਦਾ ਪਿਆ ਸੀ ਜਾਂ ਫਿਰ ਰੱਖੇ ਨੇ ਇਹਦੇ ਵਿੱਚ ਕਿਸੇ ਸੀਜ਼ਨ ਦੇ ਵਿੱਚ ਇਹਨੇ ਕੰਮ ਸਟਾਰਟ ਕੀਤਾ ਸੀ ਤੇ ਜਿਹਦੇ ਵਿੱਚ ਤਗਾ ਹੀ ਲੱਗਿਆ ਸੀ ਜਿਹਨੂੰ ਅਸੀਂ ਰੰਗੇ ਇਥੇ ਕਾਬੂ ਕਰ ਲਿਆ ਸਰ ਉਹਨਾਂ ਤੇ ਕਿਹੜੀ ਧਾਰਾ ਲੱਗੇਗੀ ਜਿਹੜੇ ਵੇਚਦੇ ਨੇ ਤੇ ਜਿਹੜੇ ਖਰੀਦਦੇ ਨੇ ਉਹਨਾਂ ਤੇ ਸੇਮ ਹੀ ਧਾਰਾ ਲੱਗੇ ਜਾਂ ਅਲੱਗ-ਅਲੱਗ ਹੋਵੇਗੀ ਨਹੀਂ ਸੇਮ ਹੀ ਇਹਦੇ ਵਿੱਚ ਆਏਗੀ ਜੀ 188 ਆਪੀਸੀ ਕਿਉਂਕਿ ਇਹਦੇ ਵਿੱਚ ਰੋਕ ਲਗਾਈ ਗਈ ਹੈ ਪੰਜਾਬ ਸਰਕਾਰ ਵੱਲੋਂ ਇਸ ਸਬੰਧ ਵਿੱਚ ਇੱਕੋ ਹੀ ਧਾਰਾ ਹੈ ਜੀ ਤਾਂ ਸਰ ਸੀਐਮ ਸਾਹਿਬ ਦੇ ਵੱਲੋਂ ਪਿਛਲੇ ਦਿਨੀ ਜਿਹੜਾ ਐਲਾਨ ਕੀਤਾ ਗਿਆ ਉਹਨਾਂ ਵੱਲੋਂ ਕਹਿਇਆ ਜਾ ਰਿਹਾ ਕਿ ਜੇਕਰ ਕੋਈ ਪਤੰਗ ਬਾਜ਼ੀ ਚਾਈਨਾ ਡੋਰ ਦੇ ਨਾਲ ਕਰਦਾ ਤਾਂ ਉਹਦੇ ਉੱਪਰ ਵੀ ਕਾਨੂੰਨੀ ਕਾਰਵਾਈ ਕੀਤੀ ਹੈਗੀ ਤਾਂ ਕਿੰਨੇ ਸਾਲ ਦੀ ਸਜ਼ਾ ਹੋਏਗੀ ਜੀ ਇਸ ਮਾਮਲੇ ਦੇ ਵਿੱਚ ਵੇਖੋ ਇਹ ਤੇ ਮਾਂਜੋ ਕੋਰਟ ਹੀ ਡਿਸਾਈਡ ਕਰੇਗੀ ਵੀ ਕਿੰਨੀ ਉਹਨੂੰ ਸਾਲ ਦੀ ਸਜ਼ਾ ਆਏਗੀ ਅਸੀਂ ਤੇ ਤੇ ਖਿਲਾਫ ਪ੍ਰੋਪਰ ਐਵੀਡੈਂਸ ਕਰਕੇ ਤੇ ਮਾਂਜੋ ਕੋਰਟ ਦੇ ਵਿੱਚ ਇਹ ਕੇਸ ਭੇਜਦੇ ਨਾਲ ਹੁੰਦਾ ਹੈ ਕਿਉਂਕਿ ਬਹੁਤ ਸਾਰੀਆਂ ਵੀਡੀਓ ਵੀ ਸਾਹਮਣੇ ਆਂਦੀਆਂ ਨੇ ਕਿਉਂਕਿ ਜਾਨਾਂ ਵੀ ਜਾ ਚੁੱਕੀਆਂ ਨੇ ਜ਼ਿਆਦਾਤਰ ਜਾਨਵਰ ਵੀ ਇਸ ਚਾਈਨਾ ਡੋਰ ਦੇ ਵਿੱਚ ਬਹੁਤ ਜ਼ਿਆਦਾ ਜ਼ਖਮੀ ਹੋ ਰਹੇ ਨੇ ਹਾਂਜੀ ਕਾਫੀ ਇਸ ਚਾਈਨਾ ਡੋਰ ਦਾ ਤਾਂ ਕਾਫੀ ਨੁਕਸਾਨ ਆ ਤਾਂ ਹੀ ਫਿਰ ਇਸ ਤੇ پابੰਦੀ ਲੱਗੀ ਹੈ ਜੀ ਪ੍ਰੋਪਰ ਵੀ ਕੋਈ ਵੀ ਇਸ ਦੇ ਨਾਲ ਤੰਗਬਾਜੀ ਨਹੀਂ ਕਰੇਗਾ ਜੀ ਲੋੜੀ ਤੋਂ ਪਹਿਲਾਂ ਨੌਜਵਾਨਾਂ ਨੂੰ ਕੀ ਮੈਸੇਜ ਹੈ ਤੁਹਾਡੇ ਵੱਲੋਂ ਇਹਦੇ ਵਿੱਚ ਇਹੋ ਹੀ ਵੀ ਤੁਸੀਂ ਜਿਹੜੀ ਆਮ ਜਿਹੜੀ ਢਾਗੇ ਵਾਲੀ ਜਿਹੜੀ ਡੋਰ ਹੈ ਉਹਦੇ ਨਾਲ ਤੁਸੀਂ ਆਪਣੀ ਤੰਗਬਾਜੀ ਕਰੋ ਤੇ ਇਹ ਚਾਈਨਾ ਡੋਰ ਤੋਂ ਵੱਧ ਵੱਧ ਗਰੇਜ ਕੀਤਾ ਜਾਵੇ ਤਾਂ ਕਿ ਕੋਈ ਅਣਸਖਾਵੀ ਜਿਹੜੀ ਘਟਨਾ ਜਿਹੜੀ ਨਾ ਵਾਪਰ ਸਕੇ